ਯਾਰ ਉਹ ਲੋਕ ਉਲਾਂਭੇ ਜਿਹੇ ਦੇਈ ਜਾਂਦੇ ਆ ਕਿ ਜਿਹੜਾ ਤੁਸੀਂ BSNL ਦਾ ਵਾਈਫਾਈ ਲਾਉਂਦੇ ਹੋ ਘਰਾਂ 'ਚ ਵੀ ਇਹ ਕਾਮਯਾਬ ਨਹੀਂ ਗਾ, ਇੱਕਣ ਨਹੀਂ ਗਾ। ਬਹੁਤ ਉਲਾਂਭੇ ਮੈਂ ਦੇਖਦਾ ਵਿੱਚ ਵਿੱਚ ਲੋਕ ਆ ਕੇ ਦਿੰਦੇ ਆ। ਪਰ ਆਪਣੇ ਹੁਣ ਕਿੰਨਾ ਚੱਲਦਾ ਇਹ? ਤੁਸੀਂ ਆ ਮੈਂ
2025 ਖਤਮ ਹੋਣ ਵਾਲਾ
2025 ਖਤਮ ਹੋਣ ਵਾਲਾ। ਪਹਿਲਾਂ ਆਪਣੇ ਦੇਖੋ ਵੀ ਕਿੰਨੇ ਚਲਾਇਆ ਸੀ ਤੁਸੀਂ 2023 ਦੇ ਕਿਹੜੇ ਮਹੀਨੇ, ਫਿਰ ਮੈਂ ਤੁਹਾਨੂੰ ਦੱਸਦਾ ਗੱਲ।
ਨਵੰਬਰ ਚੱਲ ਪਿਆ। ਆਪਣਾ ਲੱਗਿਆ ਸੀਗਾ 2023, 25 ਮਈ 2023।
ਭਰਾਵੋ ਆਪਾਂ ਤੁਹਾਨੂੰ ਵੀ ਦੱਸਦੇ ਆ। ਕਿੰਨਾ?
25 ਮਈ 2023
25 ਮਈ 2023 ਨੂੰ ਆਪਾਂ ਵਾਈਫਾਈ ਲਵਾਇਆ ਸੀ BSNL ਦਾ, ਠੀਕ ਆ ਆਪਣੇ ਇੱਕ ਦਿਨ ਸਮੱਸਿਆ ਆਈ ਆ, ਜਦੋਂ ਅੱਡੇ 'ਚ ਆਪਣੇ ਪੱਖੋਵਾਲ ਬਾਜ਼ਾਰ 'ਚ ਤਾਰ ਤੁਹਾਡੀ ਟੁੱਟੀ ਸੀ ਜਾਂ ਵੱਢੀ, ਕੀ ਹੋਇਆ ਸੀ, ਨੇਰੀ ਨੂਰੀ ਆਈ ਸੀ, ਟਰੱਕ ਫਸ ਗਈ, ਉਦੋਂ ਤੁਹਾਡਾ ਇੱਕ ਦਿਨ ਵਾਈਫਾਈ ਬੰਦ ਰਿਹਾ।
ਆਪਾਂ ਲਾਇਆ ਸੀ ਜੀ। ਟਰੱਕ ਫਸ ਗਿਆ ਸੀ।
ਬਾਈ ਜੀ 3 ਸਾਲ ਹੋ ਗਏ, ਉੱਪਰ ਹੋ ਗਿਆ।
ਹੋ ਗਏ 3 ਸਾਲ,
23 ਤੋਂ 24, 25, 3 ਸਾਲ ਤੋਂ ਉੱਤੇ ਹੋ ਗਿਆ, 3 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ, ਇੱਕ ਦਿਨ ਵੀ ਵਾਈਫਾਈ ਨਹੀਂ ਬੰਦ ਹੋਇਆ ਆਪਣਾ, ਇੱਕ ਦਿਨ ਵੀ।
3 ਸਾਲ ਤੋਂ ਉੱਪਰ ਹੋ ਗਿਆ। ਠੀਕ ਆ।
ਤੇ ਫਿਰ ਜਿਹੜੇ ਇੱਥੇ ਆ ਕੇ ਲੋਕ ਕਹਿੰਦੇ ਰਹਿੰਦੇ ਨੇ ਵੀ BSNL ਦਾ ਵਾਈਫਾਈ ਹੈ ਜਿਹੜਾ ਜੀ ਇਹ ਐਂ ਹੋ ਗਿਆ ਜੀ, ਇਹ ਬੰਦ ਆਉਂਦਾ ਜੀ, ਇਹ ਕੀ ਕਾਰਨ ਕੀ ਹੈ? ਲੋਕਾਂ ਦੀਆਂ ਗਲਤੀਆਂ ਨੇ ਕਿ ਕੋਈ ਸਿਸਟਮ 'ਚ ਖਰਾਬੀ ਆ?
ਨਹੀਂ, ਇਹਦੇ 'ਚ ਨਾ ਕਈ ਕਾਰਨ ਨੇ। ਪਹਿਲਾ ਕਾਰਨ ਤਾਂ ਇਹ ਆ ਵੀ ਸਾਡਾ ਹੈਗਾ ਇਹ ਬਿਲਿੰਗ।
ਓਕੇ,
ਇਹ ਬਿਲਿੰਗ ਸਿਸਟਮ ਆ, ਲੋਕ ਇਹਨੂੰ ਸਮਝਦੇ ਨਹੀਂ। ਇਹ 1 ਤਰੀਕ ਤੋਂ 1 ਤਰੀਕ ਤੱਕ ਇਹਦਾ ਸਿਸਟਮ ਹੁੰਦਾ।
ਠੀਕ ਆ।
ਉਹਦੇ ਵਿੱਚ 18 ਦਿਨ ਕੰਪਨੀ ਦਿੰਦੀ ਆ ਵੀ ਤੁਸੀਂ 18 ਦਿਨ ਤਰੀਕ ਤੱਕ ਬਿੱਲ ਭਰ ਦਿਓ।
ਓਕੇ।
ਜਦੋਂ ਬੰਦਾ 18 ਤਰੀਕ ਤੱਕ ਵੀ ਬਿੱਲ ਨਹੀਂ ਭਰਦਾ, ਲਾਸਟ ਹੁੰਦੀ ਆ, ਉਦੋਂ ਬਾਅਦ ਜੁਰਮਾਨਾ ਪੈ ਜਾਂਦਾ 12 ਰੁਪਏ।
ਅੱਛਾ, 18 ਲਾਸਟ ਹੁੰਦੀ ਹੈ ਉਹਦੇ। Okay okay ਓਕੇ ਓਕੇ ਓਕੇ.
ਕਸਟਮਰਾਂ ਦੇ ਮਾਈਂਡ 'ਚ ਕੀ ਸੈੱਟ ਹੋਇਆ ਆ ਵੀ ਜਿੰਨਾ ਨੇ ਬੰਦ ਨਹੀਂ ਹੁੰਦਾ ਉਹਨਾਂ ਟਾਈਮ ਅਸੀਂ ਤਾਂ ਬਿੱਲ ਨਹੀਂ ਭਰਨਾ।
ਵੀ ਉਹਨਾਂ ਚਿਰ ਬਿੱਲ। ਓਕੇ ਓਕੇ ਓਕੇ.
ਵੀ ਜਦੋਂ ਬੰਦ ਹੋਏ ਤੋਂ ਬਾਅਦ ਫਿਰ 5-4 ਦਿਨ ਤਾਂ ਬੰਦ ਹੋਏ ਤੋਂ ਬਾਅਦ ਦੇਖਦੇ ਆ ਵੀ ਚੱਲ ਪਊ, ਫਿਰ ਤਾਰਾਂ ਦੀ ਛੇੜਛਾੜ ਕਰਦੇ ਆ। ਇਹ 'ਚ ਹੁੰਦੀ ਆ ਫਾਈਬਰ ਕੱਚ ਦੀ ਤਾਰ।
ਆ ਜਿਹੜੀ ਓਕੇ ਓਕੇ,
ਇਹਨੂੰ ਫਿਰ ਕੱਢਣ ਪਾਉਣ ਨਾਲ ਕੀ ਕਰਦੇ ਨੇ ਤਾਂ ਉਹਦੇ ਨਾਲ ਇਹ ਕਈ ਵਾਰੀ ਬ੍ਰੇਕ ਹੋ ਜਾਂਦੀ ਆ, ਟੁੱਟ ਜਾਂਦੀ ਆ। ਇਹਦੇ ਵਿੱਚ ਕੱਚ ਦੀ ਤਾਰ ਹੁੰਦੀ ਹੈ ਨਾ, ਤੇ
ਤਾਂ ਹੀ ਜ਼ਿਆਦਾਤਰ ਜਿਹੜੇ ਆਪਣੇ ਦਫ਼ਤਰ ਚੂਰੇ ਆਉਂਦੇ ਨੇ ਆਹ ਪੀਲੀ ਜਿਹੀ ਤਾਰ ਲੈ ਕੇ ਆਉਂਦੇ ਨੇ।
ਇਹਦੇ ਵਿੱਚ ਕੋਈ ਕਾਪਰ ਜਾਂ ਤਾਂਬਾ ਜਾਂ ਕੁਝ ਨਹੀਂ ਹੈ। ਇਹਦੇ ਵਿੱਚ ਸਿਰਫ ਇੱਕ ਕੱਚ ਆ ਜਿਹਦੇ ਵਿੱਚ ਦੀ ਚਾਨਣ ਪਾਸ ਹੁੰਦਾ। ਜਦੋਂ ਇਹ ਕਿਤੋਂ ਬ੍ਰੇਕ ਕਰਦੀ ਉੱਥੋਂ ਇਹ ਉੱਥੇ ਰੁਕ ਜੂਗਾ, ਵਾਈਫਾਈ ਬੰਦ ਹੋ ਜਾਂਦਾ।
ਮੈਂ ਸਮਝ, ਉਹਦੇ ਨਾਲ ਵਾਈਫਾਈ ਬੰਦ ਹੋ ਜਾਂਦਾ,
ਤੇ ਇਹ ਜਦੋਂ ਵਾਈਫਾਈ ਹੁੰਦਾ ਪੈਸਿਆਂ ਕਰਕੇ ਬੰਦ, ਤੇ ਲੋਕ ਕੀ ਕਰਦੇ ਆ, ਇਹਦੇ ਨਾਲ ਛੇੜਛਾੜ ਕਰਦੇ ਆ ਤੇ ਕੋਈ ਨਾ ਕੋਈ ਤਾਰ ਹਿਲਾ ਲੈਂਦੇ ਆ। ਫਿਰ ਨੌਲੇਜ ਨਹੀਂ ਹੁੰਦੀ ਤੇ ਉਦੋਂ ਬਾਅਦ ਫਿਰ ਇਹ ਸਾਡੇ ਕੋਲੇ ਆਉਂਦੇ ਆ ਵੀ ਇਹ ਚੱਲਦਾ ਨਹੀਂ।
ਚੱਲਦਾ ਨੀ।
ਤੇ ਜਦੋਂ ਅਸੀਂ ਜਾ ਕੇ ਦੇਖੀਦਾ ਤਾਂ ਉਹਦੇ ਜ਼ਿਆਦਾਤਰ ਤਾਰ ਤੋੜੀ ਹੁੰਦੀ ਉਹਨਾਂ ਦੀ ਆਪਦੀ ਅੰਦਰੋਂ, ਉਹ ਮੰਨਦੇ ਹੁੰਦੇ ਨਹੀਂ।
ਉਹ ਮੰਨਦੇ ਹੁੰਦੇ ਨਹੀਂ।
ਤੇ ਫਿਰ ਜਿਹੜੀ ਮੇਨ ਪ੍ਰੋਬਲਮ ਆ ਬਿੱਲ ਦੀ ਆ।
ਠੀਕ ਆ।
ਬਿੱਲ ਨਾ ਭਰਨ ਕਰਕੇ ਉਹ ਹੋ ਜਾਂਦਾ ਬੰਦ।
ਅੱਛਾ, ਉਧਰ ਨੂੰ ਨਹੀਂ ਸੋਚਦੇ ਵੀ ਬਿੱਲ ਕਰਕੇ ਬੰਦ ਹੋਇਆ।
ਹਾਂ, ਕੰਪਲੇਂਟ ਇਸ ਕਰਕੇ ਕਰਦੇ ਵੀ ਤੁਹਾਡਾ ਨੈਟ ਨਹੀਂ ਚੱਲਦਾ। ਜਦੋਂ ਚੈੱਕ ਕਰੀਦਾ ਉਹਦਾ ਬਿੱਲ ਨਹੀਂ ਭਰਿਆ ਹੁੰਦਾ।
ਓਕੇ।
ਬਿੱਲ ਨਹੀਂ ਸੀ ਕਿ ਬਿੱਲ, ਉਹ ਕਹਿੰਦੇ ਜੀ ਇਹ ਤਾਂ ਭਰੇ ਨੂੰ ਹਜੇ 5 ਦਿਨ ਹੋਏ ਨੇ।
ਹੂੰ।
ਉਹ ਹੁੰਦਾ ਕੀ ਆ, ਜਿਵੇਂ ਮੰਨ ਕੇ ਚੱਲੋ 1 ਤਰੀਕ ਨੂੰ ਬਿੱਲ ਬਣਿਆ, 18 ਤਰੀਕ ਲਾਸਟ ਆ, 18 ਨੂੰ ਨਹੀਂ ਭਰਿਆ, 22, 23, 24, 25 ਨੂੰ ਜਾ ਕੇ ਬੰਦ ਕਰ ਦਿੰਦੇ ਆ।
ਓਕੇ।
25 ਨੂੰ ਬੰਦ ਕਰ ਦਿੰਦੇ ਆ ਤਾਂ ਲੋਕ 5-4 ਦਿਨ ਐਂ ਸਲਾਹ ਕਰਦੇ ਕਰਦੇ ਭਰਦੇ ਆ ਕਰਦੇ ਆ, ਜਿਹਨੂੰ ਪਹਿਲੀ ਤਰੀਕ ਆ ਜਾਂਦੀ ਦੁਬਾਰਾ ਬਿੱਲ ਫੇਰ ਬਣ ਜਾਂਦਾ।
ਸਮਝ ਫੇਰ ਬਣ ਗਿਆ।
ਇੱਕ ਨੂੰ ਬਣ ਗਿਆ, ਉਹ ਪਿਛਲਾ ਬਿੱਲ 28 ਨੂੰ ਭਰ ਕੇ ਗਏ, 27 ਨੂੰ ਭਰ ਕੇ ਗਏ, ਇੱਕ ਨੂੰ ਦੁਬਾਰੇ ਬਣ ਗਿਆ ਤਾਂ 3-4 ਤਰੀਕ ਨੂੰ ਫੇਰ ਮੈਸੇਜ ਆ ਗਿਆ।
ਜਾਣੀ ਅੱਗੇ ਤੁਹਾਡੀ ਗੱਲ ਮੈਂ ਵਿਚਾਲੇ ਕੱਟਦਾ, ਜਾਣੀ
ਉਹ ਕਹਿੰਦੇ ਯਾਰ 5 ਦਿਨ ਪਹਿਲਾਂ ਭਰਿਆ, ਪਰ ਉਹ ਐਕਚੁਅਲੀ ਉਹ ਪਿਛਲੇ ਮਹੀਨੇ ਦਾ ਹੁੰਦਾ।
ਬਈ ਬਿੱਲ ਆ ਜਿਹੜਾ 18 ਨੂੰ ਉਹ ਹੁੰਦਾ, ਜਾਣੀ 1 ਤੋਂ 30 ਨਹੀਂ ਹੁੰਦਾ, 1 ਤੋਂ 1 ਹੁੰਦਾ।
ਬਿੱਲ ਇੱਕ ਤੋਂ ਇੱਕ ਹੁੰਦਾ, ਬਿੱਲ ਇੱਕ ਤੋਂ ਇੱਕ ਬਣਦਾ।
ਓਕੇ
18 ਦਿਨ ਕੰਪਨੀ ਗ੍ਰੇਸ ਪੀਰੀਅਡ ਦਿੰਦੀ ਹੈ ਉਹਨੂੰ ਭਰਨ ਲਈ, ਵੀ ਤੁਸੀਂ ਤੁਹਾਡਾ ਪਹਿਲੀ ਤੋਂ ਪਹਿਲੀ ਚੱਲੀ ਜਾ ਰਿਹਾ, ਤੁਸੀਂ 18 ਤਰੀਕ ਤੁਹਾਡੀ ਲਾਸਟ ਆ, ਵੀ ਤੁਹਾਨੂੰ ਪਹਿਲੀ ਨੂੰ ਬਿੱਲ ਬਣਿਆ, ਤੁਸੀਂ 18 ਦਿਨ ਦੇ ਵਿੱਚ ਵਿੱਚ ਭਰਾ ਦਿਓ।
ਓਕੇ, ਠੀਕ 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 ਠੀਕ।
ਪਰ ਉਹ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ, ਉਹ ਮੋਬਾਈਲ ਵਾਂਗੂ ਸਮਝਦੇ ਵੀ ਜਿੱਦਾਂ ਇਹ ਬੰਦ ਹੋਊਗਾ ਇਹ ਤੋਂ ਬਾਅਦ ਅਸੀਂ ਬਿੱਲ ਭਰਾਵਾਂਗੇ ਇਹਦਾ।
ਆਪਣਾ ਇਹ ਕਰੇ ਤੇ ਕੱਢਿਓ ਮਾੜਾ ਜਿਹਾ, ਆਪਣੇ 3.5 ਸਾਲਾਂ ਚ ਬਿੱਲ ਕਦੇ ਉਹ ਹੋਇਆ ਵੀ ਉਹ ਉੱਪਰ ਗਿਆ ਵਾ ਵੀ ਨਹੀਂ ਭਰਾਇਆ?
ਨਹੀਂ, ਬਿੱਲ ਕਰਕੇ ਤੁਹਾਡਾ ਕਨੈਕਸ਼ਨ ਕਦੇ ਬੰਦ ਨਹੀਂ ਹੋਇਆ, ਨਹੀਂ ਹੋਇਆ।
ਅੱਜ ਤੱਕ ਨਹੀਂ ਹੋਇਆ। ਵੀ ਆਪਣਾ ਮੇਰਾ ਕਿਹਾ ਆ,
ਇਹਦਾ ਕਾਰਨ ਮੇਨ ਇਹੀ ਹੈ ਨਾ ਵੀ ਤੁਹਾਡਾ ਕਨੈਕਸ਼ਨ 'ਚ ਖੜਤ ਤਾਂ ਹੀ ਨਹੀਂ ਪੈਂਦੀ, ਤੁਸੀਂ ਬਿੱਲ ਦਾ ਟਾਈਮ ਤੇ ਭਰਦੇ ਹੋ।
ਆਪਣਾ ਬਿੱਲ ਤਕਰੀਬਨ 10 ਤਰੀਕ ਨੂੰ ਪੱਕਾ 11 10 ਨੂੰ ਭਰ ਦਿੰਦੇ ਆ
ਹਾਂ, ਆ 10 15 ਤੋਂ ਪਹਿਲਾਂ ਪਹਿਲਾਂ ਭਰਿਆ ਜਾਂਦਾ ਜਾਣੀ। ਤੇ ਕਈ ਜਾਣੀ ਜ਼ਿਆਦਾਤਰ ਕੇਸ ਇਹੀ ਨੇ ਵੀ ਨਾ ਨੌਨ ਬਿਲਿੰਗ ਦੇ ਵਿੱਚ ਹਰ, ਜਿਵੇਂ ਮੰਨ ਲਓ ਮੇਰੇ ਕੋਲੇ 2500 ਕਸਟਮਰ ਆ, 2500 ਦੇ ਵਿੱਚੋਂ 1500 ਕਸਟਮਰ ਬਿੱਲ ਨਾ ਭਰਨ ਦੀ ਵਜ੍ਹਾ ਨਾਲ ਹਰ ਮਹੀਨੇ ਬੰਦ ਹੁੰਦਾ ਇਸ ਗੱਲੋਂ।
ਇਸ ਗੱਲੋਂ ਹੀ ਆ। ਯਾਨੀ ਆਪਦੀ ਲੋਕ ਉਹ ਨਹੀਂ ਸਮਝ ਰਹੇ ਵੀ ਸਾਡਾ।
ਆ ਹੁਣੀ ਕਸਟਮਰ ਇਹਦੇ ਢਾਲੀਆਂ ਦੇ ਆਏ ਸੀ, ਭਰ ਕੇ ਗਿਆ ਬਿੱਲ, ਰਸੀਦ ਹਜੇ ਮੈਨੂੰ ਲੱਗਦਾ ਇਹਦੇ ਉੱਤੇ ਹੀ ਆ, ਲੈ ਆਹ ਦੇਖ ਲਓ ਬਈ ਇਹਨਾਂ ਨੇ ਅੱਜ ਬਿੱਲ ਭਰਿਆ। ਹੁਣ ਇਹ ਆ ਲਓ ਤਰੀਕ ਚੈੱਕ ਕਰੋ, ਇਹ ਪਿਛਲੇ ਮਹੀਨੇ ਦਾ ਬਿੱਲ ਆ ਤੇ ਇਹ ਭਰਿਆ ਗਿਆ ਵਾ, ਮੰਨ ਕੇ ਚੱਲੋ ਅੱਜ 4 ਤਰੀਕ ਹੋ ਗਈ, ਇਹ ਪਿਛਲੀ 4 ਦਾ ਬਣਿਆ ਹੋਇਆ ਵਾ, ਇਹ ਇੱਕ ਮਹੀਨਾ ਲੇਟ ਆ ਬਿੱਲ।
ਠੀਕ ਆ,
ਤੇ ਹੁਣ ਇਹ ਤਾਂ ਕਹਿਣਗੇ ਵੀ ਹਾਂ ਸਾਡੇ ਕਨੈਕਸ਼ਨ ਖੜੇ ਨੂੰ 7 ਦਿਨ ਹੋ ਗਏ।
ਓਕੇ, 7 ਦਿਨ ਹੋ ਗਏ।
ਜੇ ਇਹਨੂੰ ਗੁਆਂਢੀ ਪੁੱਛੂ ਤੁਹਾਡਾ ਨੈੱਟ ਚੱਲਦਾ, ਉਹ ਕਹਿਣਗੇ ਨਹੀਂ ਵੀਰੇ ਇਹਨੂੰ ਤਾਂ 7 ਦਿਨ ਹੋਏ ਖੜੇ ਨੂੰ। ਪਰ ਉਹ 'ਚ ਕਾਰਨ ਕੀ ਆ ਪਿਛਲਾ, ਉਹ ਤਾਂ ਕਿਸੇ ਨੇ ਦੱਸਣਾ ਨਹੀਂ ਵੀ ਅਸੀਂ ਬਿੱਲ ਨਹੀਂ ਭਰਿਆ ਤਾਂ ਨਹੀਂ ਖੜਿਆ। ਅਗਲਾ ਕਹਿੰਦਾ BSNL ਦਾ ਮਾੜਾ ਵਾ ਇੰਟਰਨੈਟ ਤਾਂ ਖੜਾ ਵਾ, ਪਰ ਉਹਦੇ ਵਿੱਚ ਕਸੂਰਵਾਰ ਕਸਟਮਰ ਹੈ ਵੀ ਬਿੱਲ ਉਹਦਾ ਪਿਛਲੇ ਮਹੀਨੇ ਦਾ ਹੁਣ ਭਰਨ ਆਇਆ। ਤੇ ਰਿਟਾਇਰ ਜੀ
ਨਹੀਂ, ਮੈਂ ਤੇ ਤੁਹਾਨੂੰ ਗੱਲ ਦੱਸਦਾ, ਮੈਂ ਹੁਣ ਤੁਹਾਨੂੰ ਕਿਉਂ ਕਿਹਾ ਸੀ ਵੀ ਦੇਖੋ ਵੀ ਕਿਉਂਕਿ ਟਾਈਮ ਤਾਂ ਉਦਾਂ ਹੀ ਲੰਘ ਜਾਂਦਾ।
ਜੀ
ਅੱਜ ਪਤਾ ਲੱਗਿਆ ਵੀ 3.5 ਸਾਲ ਹੋ ਗਏ ਲੱਗੇ ਨੂੰ। ਬਈ ਮੇਰੇ ਯਾਦ ਆ ਵੀ 2 ਦਿਨ ਬੰਦ ਹੋਇਆ ਆਪਣਾ ਜਦੋਂ ਅੱਡੇ 'ਚ ਤੁਹਾਡੀ ਤਾਰ ਉਹ ਹੋਈ, ਬਈ ਸਾਡੇ ਕਿਉਂ ਨਹੀਂ ਅੱਜ ਤੱਕ ਬੰਦ ਹੋਇਆ?
ਹੂੰ
ਤੇ ਹੋਰ ਸੱਜਣ ਕਹਿ ਦਿੰਦੇ ਨੇ ਬਈ ਇਹ ਤਾਂ ਜੀ ਬੰਦ ਹੋ ਗਿਆ ਜਾਂ ਆਏਂ ਆ, ਵੀ ਇਹਦਾ ਮਤਲਬ ਆਪਦੀਆਂ ਕਈ ਗੱਲਾਂ ਲੋਕ ਜਾਣਕਾਰੀ ਦੇ ਕਾਰਨ ਜਾਣੀ ਹਨਾ,
ਹੂੰ ਹਾਂ, ਕਈ ਗੱਲਾਂ, ਕਈ ਜਾਣਕਾਰੀ ਦੀ ਵੀ ਕਮੀ ਹੈ, ਤੇ ਦੂਜੀ ਗੱਲ ਇਹ ਆ ਵੀ ਕਈ ਨਾ ਘਰੇ ਬੰਦੇ ਨੂੰ ਅਵੇਅਰਨੈਸ ਦੀ ਕਮੀ ਆ, ਜਿਵੇਂ ਕੋਈ ਬਜ਼ੁਰਗ ਨੇ ਜਾਂ ਬੱਚੇ ਬੁੱਚੇ ਬਾਹਰ ਚਲੇ ਗਏ, ਉਹਨਾਂ ਨੂੰ ਨਹੀਂ ਟੀਵੀ ਟੂਵੀ ਚਲਾਉਣਾ ਆਉਂਦਾ ਜਾਂ ਨੈੱਟ ਤੇ ਚਲਾਉਣਾ ਆਉਂਦਾ, ਉਹ ਫਿਰ ਜਿਵੇਂ ਬਾਹਰ ਚਲੇ ਜਾਂਦੇ ਆ, ਕਹਿੰਦੇ ਮੋਬਾਈਲ ਆਟੋਮੈਟਿਕ ਕਨੈਕਟ ਨਹੀਂ ਹੁੰਦੇ, ਉਹ ਆ ਕੇ ਕਹਿੰਦਾ ਸਾਡੇ ਨੈੱਟ ਖੜ੍ਹ ਗਿਆ ਜੀ। ਇਹੋ ਜਿਹੇ ਕਈ ਕਾਰਨ ਵੀ ਹੋ ਜਾਂਦੇ ਨੇ ਹੋਰ ਵੀ, ਜਿਹੜੇ ਬੰਦੇ ਨੇ ਨੂੰ ਮਤਲਬ ਆਪ ਨੂੰ ਥੋੜ੍ਹੀ ਨੌਲੇਜ ਘੱਟ ਆ ਤੇ ਹਾਂ ਉਹ ਕਸੂਰਵਾਰ ਆ ਜਾਣੀ ਵੀ ਇਸ ਨਾਲ ਤੇ ਆ ਕਹਿੰਦਾ ਵੀ ਇਹ ਚੱਲਦਾ ਨੀਗਾ।
ਜਾਣੀ ਅੰਡ ਪੰਡ ਇਹ ਡਿੱਗ ਪੈਂਦੀ ਹੈ ਜੀ ਵਾਈਫਾਈ ਤੇ BSNL।
ਅਸਲ ਵਿੱਚ ਛੋਟੇ ਛੋਟੀਆਂ ਪ੍ਰੋਬਲਮਾਂ ਹੁੰਦੀਆਂ, ਬਸ ਜੇ ਥੋੜ੍ਹਾ ਜਿਹਾ ਬੰਦਾ ਸਮਝ ਲਵੇ ਤਾਂ ਉਹ ਠੀਕ ਹੋ ਸਕਦੀਆਂ, ਜਾਣੀ ਕੋਈ ਐਸੀ ਗੱਲ ਨਹੀਂ ਹੈਗੀ, ਸਸਤਾ ਵੀ ਆ ਤੇ ਵਧੀਆ ਵੀ ਆ।
ਕਿਉਂਕਿ ਸਸਤਾ ਵੀ ਆ, ਠੀਕ ਵੀ ਆ ਤੇ ਸਾਨੂੰ ਕੋਈ ਕਦੇ ਸਮੱਸਿਆ ਨਹੀਂ ਯਾਰ।
ਹਾਂ, ਬਾਕੀ
ਸੱਜਣੋ, ਜਿਹੜੀ ਹੁਣ ਆ ਵੀਡੀਓ ਆ ਬਹੁਤੀ ਵੱਡੀ ਬਣਾ ਹੋ ਜਵੇ, ਕਿਉਂਕਿ ਜਿਵੇਂ ਵੀਰੇ ਨੇ ਦੱਸਿਆ ਵੀ ਸਾਨੂੰ ਯਾਰ ਸੱਚਮੁੱਚ ਕਦੇ ਸਮੱਸਿਆ ਨਹੀਂ ਆਈ ਹੈਗੀ 3.5 ਸਾਲਾਂ ਦੇ ਵਿੱਚ ਮਤਲਬ। ਤੇ ਇਸ ਕਰਕੇ ਹੀ ਮੈਨੂੰ ਅੱਜ ਇਹ ਸੀਗਾ ਬਈ ਇਹ 'ਚ ਕੀ ਸਿਸਟਮ ਦੀ ਗਲਤੀ ਆ ਜਾਂ ਇਹਨਾਂ ਦਾ ਕਸੂਰ ਆ ਵੀ ਜਾਂ ਫਿਰ ਵੀ ਆਪਾਂ ਨੂੰ ਜਾਣਕਾਰੀ ਨਹੀਂ ਹੈਗੀ ਜਿਹੜੀ ਇਸ ਤਰ੍ਹਾਂ ਵਾਲੀ ਕਹਾਣੀ ਹੋ ਜਾਂਦੀ ਆ, ਕਿਉਂਕਿ ਇੱਥੇ ਬੈਠੀ ਦਾ ਇਹਨਾਂ ਦੇ ਕੋਲ ਦਫ਼ਤਰ 'ਚ ਤਾਂ ਬਹੁਤ ਸੱਜਣ ਆ ਕੇ ਵੀ ਸਾਡਾ ਜੀ ਵਾਈਫਾਈ ਬੰਦ ਪਿਆ ਵਾ। ਉਹ ਅੱਜ ਪਤਾ ਲੱਗਿਆ ਵੀ ਬੰਦ ਬਿੱਲ ਲੇਟ ਭਰਾਉਣ ਕਾਰਨ ਆ, ਹਨਾ?
ਕਾਰਨ ਜ਼ਿਆਦਾਤਰ ਕਾਰਨ ਇਹ
ਜ਼ਿਆਦਾਤਰ ਕਾਰਨ ਯਾਨੀ ਇਹ ਆ, ਮਤਲਬ ਬਾਕੀ ਚਲੋ ਹੋਰ ਐਂ ਤਾਂ ਹੁਣ ਟੈਕਨੀਕਲ ਉਹ ਆ ਕੋਈ ਨਾ ਕੋਈ ਹਾਂ
ਇਸ਼ੂ ਹੋ ਜਾਂਦਾ ਉਹ, ਪਰ ਕੁਝ ਘੰਟੇ ਲਈ ਹੋ ਸਕਦਾ ਟੈਕਨੀਕਲ ਇਸ਼ੂ ਆਊਗਾ। ਜਿਵੇਂ ਮੰਨ ਲਾ ਸਵੇਰ ਕਿਨੇ ਕੰਪਲੇਂਟ ਪਾਈ, ਉਹ ਸ਼ਾਮ ਨੂੰ ਠੀਕ ਹੋ ਗਈ ਜਾਂ ਨੈਕਸਟ ਡੇ ਠੀਕ ਹੋ ਜਾਏਗੀ, ਪਰ ਇਹ ਜ਼ਿਆਦਾਤਰ ਬਿੱਲ ਵਾਲੀ ਸਮੱਸਿਆ ਹੀ ਹੁੰਦੀ ਹੈ ਜ਼ਿਆਦਾਤਰ।
ਠੀਕ ਹੋ ਜੂਗਾ। ਜ਼ਿਆਦਾਤਰ ਬਿੱਲ ਵਾਲੀ ਆ। ਠੀਕ, ਧਿਆਨ ਰੱਖਿਓ ਜੀ ਅੱਗੇ।